ਸੂਟ ਲੈਣ ਆਏ ਆਂਗੇ ਕਾਲ ਮਾਰਕੀਟ 'ਚੋਂ। ਕੱਲ੍ਹ ਵੀ ਆਏ ਸੀ, ਕੱਲ੍ਹ ਵੀ ਨਹੀਂ ਮਿਲਿਆ ਲੱਕੀ ਨੂੰ। ਮੈਂ ਵੀ ਅੱਜ ਦੋ ਸੂਟ ਲੈਣੇ ਆਂਗੇ ਜਿਹੜੇ ਤੋਲ ਵਾਲੇ ਹੁੰਦੇ ਆ, ਪੋਲੇ ਪੋਲੇ। ਵੂਲਨ ਸਟੱਫ ਤਾਂ ਮੈਥੋਂ ਪੈਂਦਾ ਨਹੀਂਗਾ, ਮੋਟਾ ਸਟੱਫ। ਪਲੀਜ਼ ਸਾਡੇ ਬਲੌਗ ਨੂੰ ਸਪੋਰਟ ਕਰਿਆ ਕਰੋ ਜਿੰਨੀ ਹੋ ਸਕਦੀ ਆ, ਤੇ ਚੈਨਲ ਸਬਸਕ੍ਰਾਈਬ ਕਰਾ ਦਿਆ ਕਰੋ। ਤੁਸੀਂ ਇੰਸਟਾ 'ਤੇ ਸਾਨੂੰ ਇੱਥੇ ਤੱਕ ਪਹੁੰਚਾਇਆ ਗਾ, ਤੇ ਸਾਨੂੰ YouTube 'ਤੇ ਪਲੀਜ਼ ਸਾਡੇ ਸਬਸਕ੍ਰਾਈਬਰ ਬਿਲਕੁਲ ਵੀ ਨਹੀਂ, ਸਿਰਫ ਸੱਤ ਕੁ ਹਜ਼ਾਰ ਨੇ, ਤੇ ਸਾਨੂੰ ਬਹੁਤ ਜ਼ਰੂਰਤ ਆ ਸਬਸਕ੍ਰਾਈਬਰਾਂ ਦੀ। ਪਲੀਜ਼ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਮਾਰਕੀਟ ਲੱਗਦੀ ਆ, ਟਰੈਕ ਸੂਟ ਕਿੰਨੇ ਸੋਹਣੇ ਸੋਹਣੇ ਟੰਗੇ ਪਏ ਆ। ਲੱਕੀ ਨੂੰ ਕੁਛ ਪਸੰਦ ਨਹੀਂ ਆਉਂਦਾ। ਕੱਲ੍ਹ ਵੀ ਸਾਰਾ ਬਾਜ਼ਾਰ ਗਾਹ ਲਿਆ, ਅੱਜ ਵੀ। ਮੈਨੂੰ ਤਾਂ ਬੜੇ ਸੋਹਣੇ, ਮੈਨੂੰ ਤਾਂ ਸੋਹਣੇ ਲੱਗਦੇ ਹੁੰਦੇ ਆ ਸਾਰੇ, ਲੱਕੀ ਨੂੰ ਨਹੀਂ ਪਸੰਦ ਆਉਂਦੇ ਜਲਦੀ ਕਿਤੇ ਟਰੈਕ ਸੂਟ। ਆਦੇ ਬਲੈਕ ਕਿੰਨੇ ਸੋਹਣੇ ਟੰਗੇ ਪਏ ਆ।
ਬਾਂਗਾ ਗਾਰਮੈਂਟ।
ਬਾਂਗਾ ਮਾ ਬਾਂਗਾ ਗਾਰਮੈਂਟ, ਅੱਛਾ ਬਾਂਗਾ ਗਾਰਮੈਂਟ, ਬਾਂਗਾ ਗਾਰਮੈਂਟ ਤੇ ਆਏ ਆ ਜੀ ਅਸੀਂ। ਦੇਖੋ ਸਲੀਵਲੈਸ ਕਿੰਨੇ ਸੋਹਣੇ ਕਲਰ ਡਿਸਪਲੇ ਕੀਤੇ ਆ। ਇੱਥੋਂ ਤਾਂ ਲੱਕੀ ਨੂੰ ਪਸੰਦ ਆ ਜਾਣਾ ਚਾਹੀਦਾ। ਦੇਖ ਲਓ, ਮੈਂ ਤਾਂ ਪਤਲੀ ਜਿਹੀ ਕੋਟੀ ਪਾਈ ਆ, ਮੈਨੂੰ ਤਾਂ ਠੰਡ ਲੱਗਦੀ ਨਹੀਂ, ਲੱਕੀ ਨੂੰ ਲੱਗਦੀ ਜ਼ਿਆਦਾ ਠੰਡ। ਕਿੰਨੇ ਟਰੈਕ ਸੂਟ ਲੈਣੇ ਆ ਫਿਰ ਅੱਜ?
ਰੇਟ ਤੇ ਪਤਾ ਹੈ, ਜਿੰਨੇ ਦਾ ਰੇਟ, ਜੇ ਜ਼ਿਆਦਾ ਹੋਇਆ ਤਾਂ ਇੱਕ।
ਮੈਨੂੰ ਕਿੰਨੇ ਲੈ ਕੇ ਦੇਣੇ ਆ? ਮੈਨੂੰ ਕੀ ਲੈ ਕੇ ਦੇਣਾ?
ਤੈਨੂੰ ਸੂਟ।
ਮੈਂ ਤਾਂ ਸੂਟ ਲਊਂਗੀ। ਜਾਂ ਦੇਖ ਲਓ, ਪਤਲਾ ਸੂਟ ਪਾ ਕੇ ਆਈ ਹਾਂ, ਪਤਲੀ ਜਮਾ ਕੋਟੀ ਪਾ ਕੇ ਆਈ ਹਾਂ, ਮੈਨੂੰ ਠੰਡ ਹੀ ਨਹੀਂ ਲੱਗਦੀ ਗੀ ਤਾਂ ਕਰਕੇ। ਇਹ 'ਚ ਵੀ ਗਰਮੀ ਲੱਗੀ ਜਾਂਦੀ ਹੈ ਮੈਨੂੰ ਤਾਂ। ਹਾਂਜੀ, ਇੱਥੇ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ। ਜਿਹੇ ਜਿਹੇ ਲੱਕੀ ਨਾ ਸਕਰੀਨਸ਼ਾਟ ਲੈ ਕੇ ਰੱਖ ਲੈਂਦੇ ਆ ਇਹ, ਤੇ ਕੋਈ ਜਿਹੇ ਡਿਜ਼ਾਈਨ ਮੰਨ ਲਓ ਇੱਥੇ ਹੈ ਉਹ ਸਾਰੇ ਡਿਜ਼ਾਈਨ ਆ। ਦੇਖੋ ਬੜੇ ਸੋਹਣੇ ਸੋਹਣੇ ਡਿਜ਼ਾਈਨ ਬਣੇ ਹੋਏ ਹੈਗੇ। ਲੱਕੀ ਨੂੰ ਇਹ ਜਿਹੀਆਂ ਚੀਜ਼ਾਂ ਪਸੰਦ ਆਉਂਦੀਆਂ ਨੇ। ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਇੱਥੇ, ਮੈਨੂੰ ਵੀ ਪਸੰਦ ਆਏ ਆ ਡਿਜ਼ਾਈਨ। ਸਟੱਫ ਵੀ ਬਹੁਤ ਹੈਵੀ ਆ, ਮੰਨ ਲਓ ਆਪਣੇ ਵਿੰਟਰ ਲਈ ਬਹੁਤ ਵਧੀਆ ਚੀਜ਼ ਆ ਗਈ ਇਹ। ਮੈਂ ਇਹ ਨਾ ਸੋਚੋ ਮੈਂ ਪ੍ਰਮੋਸ਼ਨ ਕਰੀ ਜਾਂਦੀ ਆ, ਵੈਸੇ ਆਪਾਂ ਤਾਂ ਬਲੌਗ ਬਣਾ ਰਹੇ ਆਂਗੇ। ਬੜੀ ਵਧੀਆ ਚੀਜ਼ ਲੱਗੀ ਆ ਮੈਨੂੰ, ਬਸ ਲੱਕੀ ਨੂੰ ਸੋਹਣੀ ਲੱਗਣੀ ਚਾਹੀਦੀ ਹੈ ਵੈਸੇ ਪਹਿਲਾਂ ਤਾਂ।
ਆ ਓਕੇ ਹੈ ਨਾ?
ਪੈਸੇ
ਛੱਡ ਛੱਡ, ਸਿੱਧਾ ਖਲੋ, ਸਿੱਧਾ। ਚੁੱਪ ਹੋਇਆ ਮੇਰਾ, ਬਸ ਸ਼ਾਂਤੀ ਰੱਖ। ਲੈ ਹੁਣ ਦੇਖ, ਸ਼ੀਸ਼ੇ ਮੂਹਰੇ ਜੇ ਹੱਥ ਪਾ ਕੇ ਦੇ। ਆ ਦੇਖੋ ਮੈਮ, ਹੁਣ ਓਕੇ ਹੈ ਨਾ ਫਿਟਿੰਗ? ਹਾਂਜੀ।
ਬਲੌਗ ਬਣ ਰਿਹਾ ਗਾ।
ਅੱਛਾ,
ਅਸੀਂ ਤੈਨੂੰ ਦੱਸਿਆ ਤਾਂ ਹੈਗਾ ਜੀ, ਬਾਕੀ ਜਦੋਂ ਸ਼ਾਪਿੰਗ ਸ਼ਾਪਿੰਗ ਕਰਨ ਜਾਈਦੀ ਨਾ।
ਛੋਟੀ ਐਪੋ ਵਾਲਾ ਪ੍ਰਤਾਪਪੁਰ
ਪ੍ਰਤਾਪ
ਪ੍ਰਤਾਪਪੁਰੇ, ਹਾਂਜੀ, ਪ੍ਰਤਾਪਪੁਰੇ ਆ। ਠੀਕ ਹੈ। ਚਲੋ ਲੱਕੀ, ਪਾ ਕੇ ਦਿਖਾਓ।
ਹੋਲਸੇਲ ਦੀ ਮਾਰਕੀਟ ਹੈ ਜੀ, ਅਕਾਲ ਮਾਰਕੀਟ ਹੈਗੀ ਹੈ ਜੀ। ਹੋਲਸੇਲ ਦਾ ਕੰਮ ਹੈ ਜੀ ਇੱਥੇ, ਰੈਡੀਮੇਡ ਸਾਰੀ ਵੈਰਾਈਟੀ ਹੁੰਦੀ ਹੈ ਆਪਣੇ ਕੋਲ। ਸ਼ੋਪ ਦਾ ਨਾਮ ਹੈਗਾ ਸ਼ੋਪ ਦਾ ਨਾਮ ਹੈਗਾ ਬਾਂਗਾ ਗਾਰਮੈਂਟਸ।
ਬਹੁਤ ਵਧੀਆ ਜੀ, ਮੈਨੂੰ ਵੀ ਭਾਜੀ ਵਧੀਆ ਲੱਗੀ ਵੈਰਾਈਟੀ ਤੁਹਾਡੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਅੱਠ ਸੌ ਇਕਿਆਸੀ ਦਸ ਦਸ ਤਿੰਨ, ਮੌਂਟੀ ਭਾਈ।
ਲੱਕੀ, ਪਾ ਕੇ ਇੱਧਰ ਨੂੰ ਮੈਨੂੰ ਦਿਖਾਓ ਫਿਰ।
ਦਸ ਦਸ ਤੇ ਨਾ।
ਅਠਾਨਵੇਂ ਅੱਠ ਸੌ ਇਕਿਆਸੀ ਦਸ ਦਸ ਤਿੰਨ। ਇੱਧਰ ਇਕਿਆਸੀ ਪਾ ਦਿਓ ਜਾ ਕੇ, ਮੰਡੀ ਅੱਜ ਲੱਗ ਜੂਗੀ। ਰਾਤੀ ਮੈਂ ਨੱਬੇ ਪਾਈ, ਮੁੰਡਾ ਨੌ ਪਾਈ ਵੀ ਅਠਾਰਾਂ ਸੌ ਆਇਆ, ਪੰਜ ਸੌ ਦੀ ਪਾਣੀ ਸੀ।
ਹਾਂ।
ਮੈਂ ਕਿਹਾ ਕਿੱਥੇ ਪੰਤਾਲੀ ਹਜ਼ਾਰ ਦੇਖਿਆ, ਮੈਂ ਕਿਹਾ ਚੱਲ ਓਏ ਇੱਧਰ।
ਦਿਖਾਓ। ਆਹ ਸਹੀ ਹੈ ਲੱਕੀ ਸਾਈਜ਼।
ਇੱਕ ਮਿੰਟ, ਤੁਸੀਂ ਕਰੋਗੇ ਮੈਂ ਕਰਾਂ?
ਨਹੀਂ ਨਹੀਂ, ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕਰੋ।
ਮੈਨੂੰ ਇੱਕ ਮਿੰਟ ਭਾਈ ਨਾ ਕਰਨ ਦੋ ਟੈਸਟ। ਕਿਉਂ ਭਾਈ, ਅੱਜ ਮੌਕੇ ਤੇ ਆਇਆ, ਕੋਈ ਏਦਾਂ ਕਰਦਾ ਕਸਟਮਰ ਕੋਈ ਕਿਸੇ ਨਾਲ?
ਹੂੰ
ਸਹੀ ਦੱਸਿਓ।
ਨਹੀਂ ਨਹੀਂ ਕਰਦਾ, ਹਾਂਜੀ।
ਭਰਾ ਹੈ ਆਪਣਾ। ਕੋਈ ਕਸਟਮਰ ਆਂਦਾ, ਸਾਰੇ ਆਪਣੇ ਭਰਾ ਹੈ, ਗਲਤ ਕੰਮ ਨਹੀਂ ਕੋਈ।
ਹਾਂਜੀ ਹਾਂਜੀ। ਭਰਾ ਹੀ ਹੁੰਦੇ ਆ, ਹਾਂਜੀ ਹਾਂਜੀ।
ਠੀਕ ਹੈ ਮੇਰੇ ਦੋਸਤ, ਹੁਣ ਉਧਰੋਂ ਨਾ ਸਿੱਧੇ ਆਈ ਹੋ ਗਏ। ਕੀ ਵਧੀਆ ਹੈਗੀ ਯਾਰ। ਮੈਂ ਨਵੇਂ ਸਾਲ ਨੂੰ ਜਾਣਾ ਵੈਸ਼ਨੋ ਮਾਤਾ ਦੇ, ਵਧੀਆ ਸਿਲੈਕਟ ਪੀਸ ਕੱਢੇ ਆ।
ਹਾਂਜੀ ਹਾਂਜੀ, ਨਹੀਂ ਨਹੀਂ।
ਹੁਣ ਆਹ ਪੀਸ ਲੈ ਕੇ ਆਇਆ, ਜਿਹੜਾ ਇਹਨਾਂ ਨੇ ਪਾਇਆ ਪੀਸ ਲੈ ਕੇ ਜਾਣਾ ਮੈਂ ਵੀ। ਐਲ ਸਾਈਜ਼ ਮੈਨੂੰ ਆਉਂਦਾ, ਐਮ ਸਾਈਜ਼ ਲੈ ਕੇ ਜਾਣਾ।
ਹਾਂ, ਸਹੀ, ਠੀਕ।
ਲੱਕੀ, ਲੱਕੀ, ਮੈਨੂੰ ਆਹ ਡਿਜ਼ਾਈਨ ਬੜਾ ਘੈਂਟ ਲੱਗਿਆ।
ਤੇ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ। ਇੱਧਰ ਦੇਖੋ, ਇੱਧਰ ਆਰਾਮ ਨਾਲ। ਲੱਕੀ ਭਾਈ, ਲੱਕੀ ਲੱਕੀ ਹੋ ਜਾਣਾ ਅੱਜ।
ਤੇ ਨਾ ਉਹ ਉੱਥੋਂ ਨੀਚੇ ਪਿਆ ਇੱਕ ਜੀ, ਉੱਥੇ ਉਹ ਵੀ ਦਿਖਾਓ।
ਕਿਹੜਾ ਇਹਦੇ ਨਾਲ ਦਾ? ਆਈ ਡਿਜ਼ਾਈਨ ਚ ਕਲਰ ਉਹ ਇੱਕ ਆਹ ਡਿਜ਼ਾਈਨ ਦਾ ਆਹ
ਹਾਂਜੀ ਹਾਂਜੀ। ਓਕੇ,
ਇਹ ਤੇ ਇਹ ਦਿਖਾ ਦੋ
ਲੈਣਾ ਇਹਨਾਂ ਨੇ, ਆਹ ਲੈਣਾ।
ਠੀਕ ਆ, ਠੀਕ ਹੈ ਜੀ, ਠੀਕ।
ਦੋ ਮਿੰਟ।
ਤੁਸੀਂ ਕਿਹੜਾ ਕਹਿ ਰਹੇ? ਆਹ ਲਾ,
ਹਾਂ, ਉਹ ਉੱਥੇ ਕਲਰ ਜੇ ਪਏ ਆ। ਹਾਂਜੀ ਹਾਂਜੀ ਹਾਂਜੀ, ਉਹ ਓਕੇ, ਠੀਕ ਆ ਜੀ।
ਆਹ ਲਾ, ਇਹ ਇਹਦੇ ਵਿੱਚ ਹੀ ਹੈ ਕਲਰ। ਦੱਸੋ ਕਿਹੜਾ ਡਿਜ਼ਾਈਨ ਲੈਣਾ, ਮੈਂ ਫਿਰ ਉਹ ਦਵਾਂ।
ਉਹ ਜੋੜਨ ਵਾਲਾ ਦਿਖਾ ਦੇ।
ਜੋਰਡਨ ਚ ਦੇਣਾ।
ਹਾਂ ਹਾਂ ਹਾਂ,
ਐਕਸਰਸਾਈਜ਼ ਓਕੇ ਹੈ, ਡਨ ਹੈ।
ਹਾਂਜੀ ਹਾਂਜੀ।
Very much never is classing fantastic okay cutting it.
ਹੂੰ।
Dealing ਵਧੀਆ ਭਾਜੀ ਤੁਹਾਡੀ, ਸੁਪਰ ਆ।
Hello, ਸਾਡਾ ਹੋਲਸੇਲ ਕੰਮ ਹੈ, ਤੁਹਾਨੂੰ ਵੀਹ ਸਾਲ ਹੋ ਗਏ ਕੰਮ ਕਰਦੇ। ਅੱਧੀ ਉਮਰ ਛੱਤੀ ਸਾਲ ਦੀ ਹੋ ਗਈ, ਪਤਾ ਵੀ ਨਹੀਂ ਲੱਗਿਆ।
ਪਤਾ ਹੀ ਲੱਗਿਆ, ਸਹੀ ਗੱਲ।
ਉਹ ਘਰ ਹੁਣ ਆ ਪਾ ਕੇ ਦੇਖੋ, ਹੁਣ ਘਰ ਦੇ ਮੰਨਦੇ ਨਹੀਂ ਹੈਗੇ।
ਨਹੀਂ ਲੱਕੀ, ਆ ਨਹੀਂ,
ਮੈਂ ਕਿਹਾ ਮੈਂ ਉਹ ਕੁੜੀ ਹੈਗੀ ਇੱਧਰ ਰਵਿਦਾਸੀਆਂ ਦੀ ਇੱਧਰ, ਠੀਕ ਹੈ, ਉਹ ਮੇਰੇ ਨਾਲ ਇੱਧਰ ਪਲੱਸ ਟੂ ਕੀਤੀ ਹੋਈ ਉਹਨਾਂ ਨੇ। ਮੈਂ ਪੜ੍ਹਿਆ ਦਸ ਐਸ ਡੀ ਪੀ ਆ ਛੋਨੀ ਮਲੇ ਜਿਹੜਾ ਹੈਗਾ, ਉੱਥੇ ਪੜ੍ਹਿਆ ਮੈਂ।
ਹੂੰ ਹੂੰ ਹੂੰ।
ਉਹ ਜਿਹੜੀ ਕੁੜੀ ਉਹਨਾਂ ਘਰ ਦੇ ਰਾਜੀ ਹੈ, ਮੇਰੇ ਘਰ ਦੇ ਰਾਜੀ ਨਹੀਂ ਹੈਗੇ। ਮੈਂ ਉਹਨੂੰ ਬਸ ਮਹੀਨੇ ਤੱਕ ਨਵੇਂ ਸਾਲ ਨੂੰ ਜਾਣਾ, ਉਹਨੂੰ ਭਜਾ ਕੇ ਲੈ ਜਾਣਾ ਮੈਂ।
ਵਾਹ, ਹੀ ਕਰਨਾ। ਮੈਨੂੰ ਨਾ ਲੈ ਆਓ।
ਆ ਸੋਹਣੇ ਮੁੰਡੇ ਹੀ ਬਣਾਓ ਜੀ। ਬਣਾ ਰਹੇ ਨਾ ਸੋਹਣੇ।
ਇਹਦੇ ਵਿੱਚ ਕਲਰ ਮਿਲ ਜੂ ਭਾਜੀ?
ਕਹਿੰਦੇ ਹਾਂ, ਨਵੀਂ ਦਈ ਪੀਸ ਵਾਲਾ ਵੀਰੇ,
ਇਹ ਕਲਰ ਤਾਂ ਨਾ ਲਿਓ ਲੱਕੀ।
ਨਹੀਂ, ਇਹ ਤਾਂ ਨਹੀਂ, ਇਹਦੇ ਵਿੱਚ ਕਲਰ ਦਿਖਾ ਦੇ।
ਅੱਛੇ ਕਲਰ ਵੇ ਕੋਈ ਨਹੀਂ।
ਆਖੋ ਮੈਂ ਤਾਂ ਗਲਤ
ਦਲਜੀਤ, ਇਹ ਦੋ ਕਰ ਲੈਣੇ।
ਮੈਨੂੰ ਉਹ ਸੋਹਣਾ ਲੱਗਿਆ ਸੀਗਾ, ਮੈਨੂੰ ਉਹ ਸੋਹਣਾ ਲੱਗਿਆ ਸੀ।
ਇਹ ਵੀ ਕਰਨਾ ਹੀ ਹੈ, ਆ ਨਹੀਂ ਕਰਨਾ।
ਲੱਕੀ, ਆਹ ਤਾਂ ਲੈ ਲਓ, ਆ ਨਾ ਆਹ ਤਾਂ ਸੋਹਣਾ ਪੀਸ ਆ।
ਭਾਜੀ ਇੰਨਾ ਸ਼ਾਨਦਾਰ ਤੁਹਾਨੂੰ ਮੈਂ ਦੇਖਿਓ ਆ ਦਿੱਤਾ ਪੀਸ।
ਆ ਲੈਣਾ ਨਹੀਂ ਤੁਸੀਂ?
ਮੈਂ ਤਾਂ ਗ੍ਰੀਨ ਤੇ ਇਹ ਦੋ ਹੀ ਲੈ ਲੈਂਦੇ ਦਾ
ਇੱਕ ਬਲੈਕ ਲਓ ਤਿੰਨ ਦਾ।
ਰੈੱਡ ਤਾਂ ਰੈੱਡ ਨਹੀਂ ਇੰਨਾ ਮੈਨੂੰ।
ਸਾਰੀ ਵੀਡੀਓ ਤੁਸੀਂ
ਦੇਖ ਲਓ ਲੱਕੀ ਨੂੰ ਜਿਹੜਾ ਕਲਰ ਪਸੰਦ ਆਇਆ।
ਹੋਈ ਹੈ। ਚਲੋ ਇਹ ਦੋ ਦੋ ਡਨ ਕਰ ਲਓ।
ਓਕੇ ਜੀ। ਸੂਟ ਦੇਖੋ, ਬੜੇ ਹੈਪੀ ਹੈਪੀ ਆ ਹੁਣ ਤਾਂ। ਦੇਖੋ, ਲਾ ਕੇ ਆਏ ਆ ਤਿੰਨ ਹਜ਼ਾਰ, ਚਾਰ ਹਜ਼ਾਰ ਰੁਪਈਆ ਲਾਇਆ ਏ, ਚਾਰ ਹਜ਼ਾਰ ਲਾ ਕੇ ਆਏ ਨੇ।
ਚਾਰ ਹਜ਼ਾਰ।
ਮੈਨੂੰ ਚੁਕਾਤੇ ਆ ਤੇ ਏਡਾ ਭਾਰਾ ਲਫਾਫਾ।
ਹੁਣ ਤੈਨੂੰ ਦਵਾਣੇ ਨੇ।
ਹੁਣ ਮੈਂ ਤਾਂ ਮੈਂ ਤਾਂ ਤਿੰਨ ਤਿੰਨ ਸੌ ਵਾਲੇ ਲੈਣੇ, ਮੈਂ ਬੜੇ ਸੂਟ ਲੈਣੇ ਆ।
ਹੁਣ ਮੇਰੀ ਸਰਦੀ ਪਾ ਦੇ।
ਮੈਨੂੰ ਤਾਂ ਸਸਤੇ ਸਸਤੇ ਲੈਣੇ ਆ, ਮੈਂ ਕਿਹੜਾ ਮਹਿੰਗੇ ਲੈਣੇ।
ਮਹਿੰਗੇ ਲੈ ਲੈ।
ਨਾ, ਮੈਨੂੰ ਤਾਂ ਤਿੰਨ ਤਿੰਨ ਸੌ ਵਾਲੇ ਠੀਕ ਆ ਬਸ, ਇੰਨੇ ਰੇਂਜ ਬਹੁਤ ਆ।
ਤੂੰ ਤਿੰਨ ਤਿੰਨ ਸੌ ਵਾਲੇ ਰੋਜ਼ ਅਹ, ਰੋ- ਦੂ- ਰੋਜ਼ ਲੈਣੇ, ਇੱਕ ਦਿਨ ਛੱਡ ਕੇ।
ਹੁਣ ਤਾਂ ਕਾਫੀ ਦਿਨ ਹੋ ਗਏ ਲੱਕੀ, ਮੈਂ ਲਏ ਨੀ ਗੇ, ਹੁਣ ਤਾਂ ਬਹੁਤ ਦਿਨ ਹੋ ਗਏ।
ਮੈਂ ਇੱਕੋ ਵਾਰੀ ਲਏ ਨੇ। ਮੈਂ ਲੈਣ ਇੱਕੋ ਵਾਰੀ। ਕੋਈ ਸਾਗ ਅੰਕਲ ਜੀ ਕੱਟ ਰਹੇ ਨੇ, ਦੇਖੋ। ਉਹਨਾਂ ਨੇ ਸੂਟ ਲੈਣਾ ਘੁਮਾ ਘੁਮਾ ਕੇ ਨਾ ਮੇਰਾ ਬਾਜ਼ਾਰ ਦੇ ਵਿੱਚ। ਇਹਨੂੰ ਕੋਈ ਸੂਟ ਨਹੀਂ ਪਸੰਦ ਆਉਂਦਾ ਹੈਗਾ। ਮੇਰਾ ਨਾਸ ਕਰਾ ਦਿੰਦੀ ਘੁੰਮ ਘੁੰਮ ਕੇ। ਇਹ ਨਹੀਂ ਪਸੰਦ ਮੈਨੂੰ, ਇਹ ਨਹੀਂ ਪਸੰਦ ਮੈਨੂੰ, ਇਹ ਨਹੀਂ ਪਸੰਦ। ਸੌ ਦੁਕਾਨਾਂ ਤੇ ਪਤਾ ਨੀ ਕਿਹੜੀਆਂ ਕਿਹੜੀਆਂ ਤੇ। ਹਾਂਜੀ।